ਹੁਣ Karan Aujla ਤੇ ਵੀ ਗਾਜ ਡਿੱਗੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Karan Aujla ਨੂੰ 1 ਕਰੋੜ ਤੋਂ ਵੱਧ ਦਾ ਜੁਰਮਾਨਾ ਲੱਗ ਚੁੱਕਿਆ ਹੈ। 7 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ Karan Aujla ਦਾ ਸ਼ੋਅ ਸੀ। ਪੰਜਾਬੀ ਸੁਪਰਸਟਾਰ Karan Aujla ਨੇ 7 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਸ਼ੋਅ ਲਾਇਆ, ਪਰ ਹੁਣ Karan Aujla ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਵੱਡੇ ਵੱਡੇ ਹੋਰਡਿੰਗਸ ਸ਼ਹਿਰ ਦੇ ਵਿੱਚ ਜਿਹੜੇ ਲੱਗੇ ਸੀ, ਵੱਡੇ ਵੱਡੇ ਪੋਸਟਰ, ਨਗਰ ਨਿਗਮ ਨੇ ਕਹਿ ਦਿੱਤਾ ਹੈ ਕਿ ਬਿਨਾਂ ਪਰਮਿਸ਼ਨ ਤੋਂ ਇਹ ਵੱਡੇ ਵੱਡੇ ਹੋਰਡਿੰਗਸ ਜਿਹੜੇ ਸੀ ਉਹ ਲਗਾਏ ਗਏ ਸੀ। 7 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਲਾਈਵ ਕਨਸਰਟ Karan Aujla ਦਾ ਹੋਇਆ ਸੀਗਾ ਔਰ ਹੋਰਡਿੰਗ ਦੇ ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ। Karan Aujla ਨੂੰ ਫਾਈਨ ਲਗਾ ਦਿੱਤਾ ਗਿਆ, ਜੁਰਮਾਨਾ ਲਗਾ ਦਿੱਤਾ ਗਿਆ। 1 ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ Karan Aujla ਨੂੰ ਲਗਾਇਆ ਗਿਆ ਹੈ। ਨਗਰ ਨਿਗਮ ਦੇ ਨਿਯਮਾਂ ਦੀ ਉਲੰਘਣਾ ਕਰਨ ਦਾ ਇਹ ਜੁਰਮਾਨਾ ਦੱਸਿਆ ਗਿਆ ਹੈ ਕਿ Karan Aujla ਦਾ ਜਿਹੜਾ ਸ਼ੋਅ ਹੋਇਆ ਸੀਗਾ, ਹਰ ਇਵੇਂ ਹੀ ਹੁੰਦਾ ਹੈ, ਜਿਹੜੀ ਸਿਟੀ ਦੇ ਵਿੱਚ ਸ਼ੋਅ ਹੋਵੇ ਤਾਂ ਉਹ ਸਿਟੀ ਦੇ ਵਿੱਚ ਪੋਸਟਰ ਲੱਗੇ ਹੁੰਦੇ ਨੇ, ਤੁਸੀਂ ਆਮ ਦੇਖਿਆ ਹੋਣਾ ਹੈ। ਹੁਣ ਜਿਵੇਂ ਦਲਜੀਤ ਦਾ ਸ਼ੋਅ ਹੋਣ ਜਾ ਰਿਹਾ ਤਾਂ ਦਲਜੀਤ ਦੇ ਵੀ ਵੱਡੇ ਵੱਡੇ ਹੋਰਡਿੰਗਸ ਲੱਗੇ ਨੇ, ਪੋਸਟਰ ਲੱਗੇ ਨੇ। ਤਾਂ ਐਵੇਂ ਹੀ Karan Aujla ਦਾ ਜਿਹੜਾ 7 ਦਸੰਬਰ ਨੂੰ ਲਾਈਵ ਸ਼ੋਅ ਚੰਡੀਗੜ੍ਹ ਦੇ Sector 34 ਦੇ ਵਿੱਚ ਹੋਇਆ ਸੀਗਾ, ਉਹਦੇ ਵੱਡੇ ਵੱਡੇ ਹੋਰਡਿੰਗਸ ਲੱਗੇ ਹੋਏ ਸੀ। ਪਰ ਹੁਣ ਨਗਰ ਨਿਗਮ ਨੇ ਇਹ ਵੱਡਾ ਐਕਸ਼ਨ ਲੈ ਲਿਆ ਕਿ ਨਗਰ ਨਿਗਮ ਦੀ ਮਨਜ਼ੂਰੀ ਤੋਂ ਬਿਨਾਂ Karan Aujla ਦੇ ਸ਼ੋਅ ਦੇ ਵੱਡੇ ਵੱਡੇ ਪੋਸਟਰ ਲਗਾ ਦਿੱਤੇ ਗਏ, ਵੱਡੇ ਵੱਡੇ ਹੋਰਡਿੰਗਸ ਲਗਾ ਦਿੱਤੇ ਗਏ ਔਰ ਉਹਦੀ ਪਰਮਿਸ਼ਨ ਜਿਹੜੀ ਹੈ ਨਹੀਂ ਲਈ ਗਈ। ਸੋ ਇਸ ਕਰਕੇ 1 ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ Karan Aujla ਨੂੰ ਲਗਾ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ ਤੁਹਾਨੂੰ ਦੱਸ ਰਹੇ ਹਾਂ। ਪਹਿਲਾਂ ਹੁਣ ਦਿਲਜੀਤ ਦੋਸਾਂਝ ਦੀ ਗੱਲ ਕਰਦੇ ਹਾਂ ਤਾਂ 14 ਦਸੰਬਰ ਵਾਲੇ ਸ਼ੋਅ ਨੂੰ ਲੈ ਕੇ ਦਿਲਜੀਤ ਦੋਸਾਂਝ ਵਿਵਾਦਾਂ ਦੇ ਵਿੱਚ ਲਗਾਤਾਰ ਬਣੇ ਹੋਏ ਨੇ। ਹਾਈ ਕੋਰਟ ਦੇ ਵਿੱਚ ਉਸ ਦੇ ਫੈਸਲੇ ਦੀ ਸੁਣਵਾਈ ਵੀ ਹੋਣੀ ਹੈ ਕਿਉਂਕਿ ਪਟੀਸ਼ਨ ਪਾਈ ਗਈ ਸੀ। ਪਰ ਇਸੇ ਦਰਮਿਆਨ Karan Aujla ਸਿੰਗਰ ਜਿਹੜੇ ਸੁਪਰਸਟਾਰ ਨੇ, ਵੱਡੇ ਵੱਡੇ ਦੇਸ਼ਾਂ ਦੇ ਵਿੱਚ ਸ਼ੋਅ ਕਰਕੇ ਤੇ ਹੁਣ ਚੰਡੀਗੜ੍ਹ ਦੇ ਵਿੱਚ 7 ਦਸੰਬਰ ਨੂੰ Karan Aujla ਨੇ ਆਪਣਾ ਸਿੱਕਾ ਚਲਾਇਆ ਸੀ, ਸ਼ੋਅ ਕੀਤਾ ਸੀਗਾ, ਹੁਮ ਹਮਾ ਕੇ ਲੋਕ ਪਹੁੰਚੇ ਸੀਗੇ। ਪਰ ਉਸ ਸ਼ੋਅ ਨੂੰ ਲੈ ਕੇ Karan Aujla ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। Karan Aujla ਨੂੰ 1 ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਜਿਹੜਾ ਉਹ ਲਗਾ ਦਿੱਤਾ ਗਿਆ। ਨਗਰ ਨਿਗਮ ਦੇ ਵੱਲੋਂ ਇਹ ਜੁਰਮਾਨਾ ਲਗਾਇਆ ਗਿਆ ਕਿ ਦਰਅਸਲ ਵੱਡੇ ਵੱਡੇ ਸ਼ਹਿਰ ਦੇ ਵਿੱਚ ਜਿਹੜੇ Karan Aujla ਸ਼ੋਅ ਦੇ ਪੋਸਟਰ ਲਗਾਏ ਗਏ ਸੀ, ਵੱਡੇ ਵੱਡੇ ਜਿਹੜੇ ਹੋਰਡਿੰਗਸ ਲਗਾਏ ਗਏ ਸੀ, ਉਹਨਾਂ ਹੋਰਡਿੰਗਸ ਦੀ ਪਰਮਿਸ਼ਨ ਨਗਰ ਨਿਗਮ ਤੋਂ ਨਹੀਂ ਲਈ ਗਈ ਔਰ ਇਹ ਨਗਰ ਨਿਗਮ ਦੇ ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ। ਇਸ ਆਧਾਰ ਤੇ Karan Aujla ਦੇ ਉੱਪਰ 1 ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਲਗਾ ਦਿੱਤਾ ਗਿਆ। ਵੱਡੀ ਖਬਰ ਹੈ ਇਸ ਵੇਲੇ ਦੀ, 7 ਦਸੰਬਰ ਨੂੰ Karan Aujla ਦਾ ਚੰਡੀਗੜ੍ਹ ਦੇ ਵਿੱਚ ਸ਼ੋਅ ਹੋਇਆ ਹੈ। ਏਪੀ ਢਿੱਲੋਂ ਹੁਣੀ ਵੀ ਸ਼ੋਅ ਕਰਕੇ ਗਏ ਨੇ। Karan Aujla ਦਾ 7 ਦਸੰਬਰ ਨੂੰ ਸ਼ੋਅ ਹੁੰਦਾ ਹੈ ਤਾਂ ਨਗਰ ਨਿਗਮ ਦੀ ਮਨਜ਼ੂਰੀ ਤੋਂ ਬਿਨਾਂ ਕਿਹਾ ਜਾ ਰਿਹਾ ਹੈ ਕਿ ਵੱਡੇ ਵੱਡੇ ਹੋਰਡਿੰਗਸ ਲਗਾਏ ਗਏ ਨੇ, ਇਸੇ ਕਰਕੇ Karan Aujla ਨੂੰ 1 ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਲਗਾ ਦਿੱਤਾ ਗਿਆ ਹੈ, ਕਿਉਂਕਿ 34 ਸੈਕਟਰ ਦੇ ਵਿੱਚ Karan Aujla ਦਾ CONCERT ਹੋਇਆ ਸੀ, ਜਿਸ ਤੇ ਵੱਡੇ ਵੱਡੇ ਬੈਨਰ, ਵੱਡੇ ਵੱਡੇ ਪੋਸਟਰ ਲਗਾਏ ਗਏ, ਪਰ ਇਹਦੀ ਮਨਜ਼ੂਰੀ ਨਗਰ ਨਿਗਮ ਤੋਂ ਨਹੀਂ ਲਈ ਗਈ। ਸੋ ਇਹ ਨਗਰ ਨਿਗਮ ਦੇ ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ। ਇਸ ਕਰਕੇ ਨਗਰ ਨਿਗਮ ਨੇ 1 ਕਰੋੜ ਤੋਂ ਵੱਧ ਦਾ ਜੁਰਮਾਨਾ Karan Aujla ਨੂੰ ਲਗਾ ਦਿੱਤਾ ਹੈ।